ਹਾਏ ਹਾਏ, ਕੁੜੀਆਂ ਦੀ ਵੀ ਕਾਹਦੀ ਜ਼ਿੰਦਗੀ ਆ, ਕਿੱਦਾਂ ਆਪਣੇ ਪੇਕਿਆਂ ਨਾਲ ਕਰਦੀਆਂ ਵਾ। ਮਰ ਮਰ ਜਾਈਦਾ ਪੇਕਿਆਂ ਦੇ ਘਰ, ਪਰ ਜਦੋਂ ਬਗਾਨੀਆਂ ਧੀਆਂ ਆ ਜਾਂਦੀਆਂ ਵਾ ਨਾ, ਉਹ ਇਹ ਸਮਝਦੀਆਂ ਵੀ ਅਸੀਂ ਮਾਲਕਾਂ ਵਾਂ ਇੱਥੇ, ਇਹਨਾਂ ਦਾ ਤਾਂ ਕੁਛ ਇੱਥੇ ਹੈ ਹੀ ਨਹੀਂਗਾ। ਪਰ ਕੀ ਕਰਨਾ, ਕਈ ਘਰ ਤੇ ਚੰਗੀਆਂ ਵੀ ਆ ਜਾਂਦੀਆਂ ਵਾ, ਜਿਹੜੀਆਂ ਨਨਾਣਾਂ ਨੂੰ ਇੰਨਾ ਪਿਆਰ ਕਰਦੀਆਂ ਵਾ, ਤੇ ਕਈ ਥਾਂ ਆਂਦੀਆਂ ਮੇਰੀ ਭਰਜਾਈ ਵਰਗੀਆਂ। ਹੁਣ ਮੇਰੀ ਕਿੰਨੀ ਬੇਇੱਜ਼ਤੀ ਕੀਤੀ ਆ, ਕਿਤੇ ਮੇਰਾ ਅੰਦਰੋਂ ਬਾਹਰ ਨਿਕਲਣ ਨੂੰ ਜੀ ਨਹੀਂ ਕਰਨ ਡਿਆ। ਤੇ ਇੱਕ ਮੁੰਡਾ ਵਾ ਵਿਚਾਰਾ ਜਿਹੜਾ ਤਰਲੇ ਕਰੀ ਜਾਂਦਾ ਵਾ, ਕੋਈ ਨਹੀਂ ਜਾਣਾ, ਕੋਈ ਨਹੀਂ ਜਾਣਾ, ਅੱਜ ਦਾ ਦਿਨ ਰੁਕ ਜਾ। ਮੈਂ ਕਰਾਂ ਤੇ ਕਰਾਂ ਕੀ, ਮੈਂ ਤੇ ਫਾਹੇ ਲੱਗ ਗਈ ਆ। ਆ ਕਾਹਦਾ ਗਈ ਆ ਮੈਂ? ਮੈਂ ਤੇ ਆ ਕੇ ਵੇਲੇ ਨੂੰ ਪਛਤਾਉਣ ਡਈ ਆ ਵੀ ਮੈਂ ਕਿਉਂ ਆਈ। ਹੁਣ ਤੇਰਾ ਪੇਕਿਆਂ ਦਾ ਮੋਹ ਖਿੱਚ ਲਿਆ ਆ, ਨਹੀਂ ਤੇ ਮੇਰਾ ਤਾਂ ਜੀ ਨਹੀਂ ਕਰਦਾ। ਕੀ ਕਰਾਂ ਮੈਂ?
ਮੰਮੀ, ਕੀ ਗੱਲਾਂ ਕਰੀ ਜਾਂਦੇ ਜੇ?
ਕੁਛ ਨਹੀਂ ਪੁੱਤ, ਗੱਲਾਂ ਕਾਹਦੀਆਂ ਕਰਨੀਆਂ, ਉਦਾਂ ਹੀ ਆਪਣੇ ਮਨ ਨਾਲ ਡਈ ਆਂ ਕਰਨ।
ਚਲੋ ਜੋ ਹੋ ਗਿਆ ਸੋ ਹੋ ਗਿਆ, ਛੱਡੋ, ਤੇ ਅੱਜ ਦਾ ਦਿਨ ਵੀ ਰਹਿ ਗਿਆ ਵਾ। ਪਾਪਾ ਘਰ ਉਡੀਕਣ ਡਏ ਹੋਣੇ ਆ।
ਪੁੱਤ ਮੇਰੀ ਗੱਲ ਸੁਣ, ਮੈਂ ਤੇ ਬੈਗ 'ਚ ਕੱਪੜੇ ਪਾਏ ਆ ਤੇ ਦੋ ਵਾਰੀ ਪੁੱਤ ਨਿਕਲਣ ਲੱਗੇ ਬਾਹਰ ਤੇ ਸਾਇਰਸ ਨਹੀਂ ਉਹ ਜਾਣ ਦਿੰਦਾ। ਕੋਈ ਨਹੀਂ ਜਾਣਾ, ਜੇ ਤੂੰ ਇਦਾਂ ਚਲ ਗਈ ਤੇ ਸਾਡਾ ਜੀ ਨਹੀਂ ਲੱਗਣਾ ਮਗਰੋਂ। ਤੇ ਪਾਪਾ ਅੱਗੇ ਰੋਣ ਡਏ ਆ, ਤੇ ਜਦੋਂ ਕਹਿ ਦਿੰਦਾ ਵਾ ਵੀ ਪਾਪਾ ਰੋਣ ਡਏ, ਤੇ ਭਰਾ ਦਾ ਦੁੱਖ ਪਤਾ ਕਿੰਨਾ ਆਉਂਦਾ ਵਾ। ਉਹਦਾ ਵਿਚਾਰੇ ਦਾ ਕੀ ਕਸੂਰ ਵਾ? ਮੈਨੂੰ ਤਾਂ ਉਹਦੇ ਵੱਲ ਵੇਖ ਕੇ ਆਉਂਦਾ, ਉਹ ਵੀ ਮਜਬੂਰ ਆ।
ਚਲੋ ਇਹਨਾਂ ਦਾ ਤੇ ਕਸੂਰ ਨਹੀਂ ਹੈਗਾ, ਪਰ ਮਾਮੀ ਨੂੰ ਵੀ ਨਹੀਂ ਨਾ ਹੈਗਾ ਬੋਲਣ ਦਾ ਪਤਾ।
ਪੁੱਤ ਭਰਾ ਤੇ ਮੇਰਾ ਮਜਬੂਰ ਵਾ ਨਾ।
ਅਸੀਂ ਹੁਣ ਇੱਥੇ ਰਹਿ ਕੇ ਕਿੰਨੀਆਂ ਕੁ ਗੱਲਾਂ ਕਰਾਉਣੀਆਂ ਵਾ।
ਕੀ ਕਰੇ ਵਿਚਾਰਾ? ਨਹੀਂ ਨਹੀਂ, ਆਪਾਂ ਤੇ ਚਲੀ ਜਾਣਾ, ਵੱਧ ਤੋਂ ਵੱਧ ਅੱਜ ਦੀ ਰਾਤ ਵਾ ਤੇ ਆਪਾਂ ਸਵੇਰੇ ਤੇ ਚਲੀ ਜਾਣਾ। ਕਿੰਨੇ ਕੁ ਦਿਨ ਇਹਨਾਂ ਦੇ ਡੱਕਿਆਂ ਡੱਕੇ ਰਹਿਣਾ ਵਾ? ਪੁੱਤ ਆਪਣੇ ਘਰੇ ਜਾਣਾ ਅਖੀਰ। ਚੱਲ ਕੋਈ ਗੱਲ ਨਹੀਂ, ਕੀ ਕਰਨਾ ਫਿਰ, ਅੱਗੇ ਤੇ ਬੜੇ ਚਾਅ ਨਾਲ ਆਏ ਸੀ, ਹੁਣ ਮੁੜ ਕੇ ਨਾ ਆਵਾਂਗੇ, ਇਹੋ ਗੱਲ ਆ ਨਾ।
ਤੇ ਫਿਰ ਕੱਲ ਚੱਲ ਜੀਏ ਫਿਰ?
ਕੋਈ ਨਹੀਂ ਪੁੱਤ, ਕੱਲ ਆਪਾਂ ਨਹੀਂ ਕਿਸੇ ਦੀ ਵੀ ਮੰਨਣੀ।
ਕੱਲ ਨਹੀਂ ਮੰਮੀ ਕਿਸੇ ਦੀ ਮੰਨਣੀ, ਭਰਾ ਹੋਣਾਂ ਨੂੰ ਸਮਝਾਇਓ।
ਕੋਈ ਨਹੀਂ, ਮੈਂ ਸਮਝਾ ਦੂੰਗੀ ਉਹਨੂੰ। ਕੱਲ ਆਪਾਂ ਟਾਈਮ ਨਾਲ ਨਿਕਲ ਜਾਣਾ, ਠੀਕ ਵਾ ਨਾ?
ਟਾਈਮ ਨਾਲ ਸਵੇਰੇ ਹੀ।
ਹੋਰ ਭੁੱਖ ਤੇ ਨਹੀਂ ਲੱਗੀ ਤੈਨੂੰ?
ਨਹੀਂ, ਭੁੱਖ ਭੱਖ ਰਹਿਣ ਦੋ ਹੁਣ। ਤੇ ਮੈਂ ਮਾੜਾ ਜਿਹਾ ਭਾਈ ਵੱਲੋਂ ਹੋਵਾਂ ਆਪਣੇ ਸ਼ਹਿਰ ਵੱਲੋਂ।
ਚੱਲ ਜਾ ਹੋ ਆ, ਹੈਂ? ਕੋਈ ਗੱਲ ਨਾ ਕਰੀਂ ਚੰਗਾ।
ਨਹੀਂ, ਮੈਂ ਨਹੀਂ ਕਰਦਾ ਗੱਲ।
ਜੇ ਭੁੱਖ ਲੱਗੀ ਤੇ ਮੈਂ ਰੋਟੀ ਪਕਾ ਦਿੰਨੀ ਆ।
ਰਹਿਣ ਦੇ, ਫੇਰ ਉਹਨੇ ਕਹਿਣਾ ਰਸੋਈ 'ਚ ਵੜੀ ਆ ਫੇਰ।
ਚੱਲ ਕੋਈ ਨਹੀਂ ਪੁੱਤ, ਅੱਜ ਦੀ ਦਿਨ ਵਾ, ਸਵੇਰੇ ਆਪਣੇ ਘਰ ਚੱਲ ਜਾਣਾ ਆਪਾਂ, ਠੀਕ ਵਾ ਨਾ?
ਆਪਣੇ ਘਰ ਚਲੀਏ, ਹੁਣ ਨਹੀਂ ਆਉਣਾ ਮੰਮੀ।
ਚੱਲ ਕੋਈ ਨਹੀਂ ਪੁੱਤ, ਕੀ ਕਰਨਾ ਫਿਰ?
ਇਹਦੇ ਵਿੱਚ ਨਾ ਵੀਰ ਦਾ ਕਸੂਰ ਆ, ਨਾ ਮਾਮੇ ਦਾ ਕਸੂਰ ਆ, ਇਹ ਸਾਰਾ ਮਾਮੀ ਦਾ ਕਸੂਰ ਆ।
ਕੀ ਕਰੀਏ, ਮਾਮੀ ਨੂੰ ਸਮਝਣਾ ਚਾਹੀਦਾ ਵਾ ਨਾ, ਜੇ ਇਹਦੇ ਨਾਲ ਇੱਥੇ ਗਈ ਨਾ ਇਦਾਂ ਹੋਵੇ ਤੇ ਫਿਰ ਇਹਦੇ ਮਨ ਤੇ ਕੀ ਬੀਤੇ।
ਚਲੋ ਛੱਡੋ ਮੰਮੀ, ਆਪਣਾ ਮਨ ਨਾ ਸਾੜੋ, ਆ ਜਾਓ।
ਕੋਈ ਨਹੀਂ, ਚੱਲ ਤੂੰ, ਮੈਂ ਆ ਜਾਂਦੀ ਆ।
ਹਾਂਜੀ।
ਉਹੋ ਹੀ ਘਰ ਦੀਆਂ ਕੰਧਾਂ ਵਾ, ਉਹੋ ਹੀ ਦਰਵਾਜ਼ੇ ਆ, ਪਰ ਹੱਕ ਹੀ ਮੁੱਕ ਗਿਆ ਹੁਣ ਇੱਥੇ, ਵੀ ਇੱਥੇ ਸਾਡਾ ਹੈ ਹੀ ਕੁਛ ਨਹੀਂ ਆ। ਚੱਲ ਮਨਾ, ਕੋਈ ਗੱਲ ਨਹੀਂ।
ਵੇਖਾਂ ਕਿੱਡੇ ਪਿਓ ਪੁੱਤ ਗੱਲਾਂ ਕਰਨ ਡਏ ਆ, ਕਿੱਡੀ ਸੀਟੀ ਰਲਦੀ ਦੋਵਾਂ ਜਾਣਿਆਂ ਦੀ। ਚੁਗਲੀਆਂ ਤੇ ਮੇਰੀਆਂ ਹੀ ਕਰਦੇ ਹੋਣੇ ਆ ਵੀ ਇਹਨੇ ਉਹਦੇ ਨਾਲ ਇਦਾਂ ਕੀਤਾ ਵਾ, ਇਹਨੇ ਇਦਾਂ ਕੀਤਾ ਵਾ। ਤੇ ਕੀਤਾ ਮੈਂ ਕੀ ਆ? ਕਿੱਦਣ ਦੀ ਆਈ ਆ, ਜਾਣ ਦਾ ਨਾਂ ਹੀ ਨਹੀਂ ਲੈਣ ਡਈ। ਹੁਣ ਵੀ ਵੇਖ ਲਾ, ਬੈਗ 'ਚ ਕੱਪੜੇ ਪਾਏ ਆ, ਫੇਰ ਵੀ ਨਾ ਇਰਾਦਾ ਵੀ ਰਹਿ ਹੀ ਪਵਾਂ। ਰੋਟੀ ਪਾਣੀ ਫ੍ਰੀ ਦਾ ਮਿਲਣ ਡਿਆ ਵਾ, ਚੰਗਾ ਚੋਖਾ ਖਾਣ ਡਈ ਆ, ਜਾਣ ਨੂੰ ਇਹਦਾ ਜੀ ਕਰਦਾ ਵਾ? ਉੱਥੇ ਉਹ ਸੁੱਕੀਆਂ ਰੋਟੀਆਂ ਹੀ ਖਾਣੀਆਂ ਵਾ। ਸ਼ਾਮਾਂ ਅੱਜ ਦੀਆਂ ਵੀ ਪੈ ਗਈਆਂ ਵਾ, ਮੇਰੇ ਸਿਰ ਤੇ ਚੜ ਕੇ ਬੈਠੀ ਆ। ਪਹਿਲਾਂ ਕਿੱਦਾਂ ਭੂੰ ਭੂੰ ਕਰਦੀ ਫਿਰਨ ਡਈ ਸੀਗੀ, ਮੈਂ ਚੱਲੀ ਆ, ਮੈਂ ਚੱਲੀ ਆ, ਮੈਨੂੰ ਡੱਕੇ ਨਾ ਕੋਈ। ਹੁਣ ਬੈਗ ਵਿੱਚ ਕੱਪੜੇ ਪਾ ਕੇ ਤੇ ਅੰਦਰੇ ਹੀ ਸਿਤਮ ਹੋ ਗਈ ਆ, ਕਿਤੇ ਬਾਹਰ ਨਿਕਲਣ ਦਾ ਨਾਂ ਹੀ ਨਹੀਂ ਲੈਣ ਡਈ। ਮੈਨੂੰ ਤਾਂ ਲੱਗਦਾ ਵਾ ਭਾਵੇਂ ਇਹਦੀ ਬੇਇੱਜ਼ਤੀ ਹੋਈ ਵੀ ਆ ਨਾ, ਅਜੇ ਇਹਨੇ ਥੋੜੇ ਦਿਨ ਨਹੀਂ ਜਾਣਾ, ਬਹਿਣਾ ਹੀ ਆ ਇੱਥੇ। ਕੋਈ ਗੱਲ ਨਹੀਂ, ਬਾਹਰ ਤੇ ਨਿਕਲੇ ਹਾਂ, ਫੇਰ ਕਰਵਾ ਲੂਗੀ ਮੇਰੇ ਕੋਲ। ਏਦਾਂ ਨੀਗਾ ਇਹਨੇ ਨਿਕਲਣਾ। ਉਹੋ ਜਿਹਾ ਮੁੰਡਾ ਹੀ ਉਹ ਬਧੋਰੂ ਜਿਹਾ ਵੀ ਲਾਗੇ ਬੈਠਾ ਰਹਿੰਦਾ ਵਾ। ਇੰਨਾ ਨੀਗਾ ਵੀ ਚੱਲ ਬਾਹਰ ਨਿਕਲਾਂ, ਫਿਰਾਂ ਤੁਰਾਂ, ਕੋਈ ਕੰਮ ਹੈਗਾ ਮੈਂ ਨਾਲ ਕਰਵਾ ਦਿੰਨਾ ਵਾ। ਨਾ, ਉੱਥੇ ਵੀ ਤਾਂ ਪਿਓ ਨਾਲ ਸਾਰਾ ਕੰਮ ਕਰਵਾਉਂਦਾ ਹੀ ਆ। ਇੱਥੇ ਆਣ ਕੇ ਪਹਿਲਾਂ ਏਸੀ ਵੱਲ ਸੀਗੇ, ਹੁਣ ਕੱਲ ਦੇ ਪੱਖੇ ਵਾਲੇ ਅੰਦਰ ਵੜੇ ਆ। ਕੋਈ ਗੱਲ ਨਹੀਂ, ਤੁਹਾਨੂੰ ਘਲਾਉਂਦੀ ਆ ਮੈਂ ਜਿਹੜਾ ਤੁਸੀਂ ਗੰਦ ਪਾਇਆ ਵਾ। ਵੇਖੀ ਸਹੀ ਐਰਕਾ ਬਿੱਲ ਸਾਨੂੰ ਕਿੰਨਾ ਆਉਣਾ ਵਾ। ਬੈਠੇ ਮਾਂ ਪੁੱਤ ਅੰਦਰ ਵੜ ਕੇ।
ਕਿੱਥੇ ਚੱਲਾ ਵਾਂ?
ਮੈਂ ਕਿਹਾ ਤੁਹਾਡੇ ਵੱਲ ਹੀ ਆਉਣ ਲੱਗਾ ਸੀਗਾ।
ਅੱਛਾ ਅੱਛਾ, ਕੰਮ ਹੀ ਕੋਈ?
ਨਹੀਂ ਨਹੀਂ, ਵੈਸੇ ਹੀ ਬਹਿਣ ਨੂੰ।
ਅੱਛਾ ਅੱਛਾ, ਚੱਲ ਬਹਿ ਜਾ ਇੱਥੇ।
ਆਜੋ। ਵੇਖਣਾ ਮੈਂ ਚੱਲ ਕਰਨਾ ਹੈ ਕੀ।
ਹਾਂ। ਅੱਛਾ ਅੱਛਾ, ਗੱਲ ਕਰਨੀ ਕੋਈ?
ਨਾ ਨਾ।
ਚੱਲ ਮੇਰੀ ਗੱਲ ਸੁਣ, ਖਾਣਾ ਕੀ ਮੇਰੇ ਭਰਾ ਨੇ? ਚੱਲੀਏ ਅੱਡੇ ਤੇ?
ਨਹੀਂ ਨਹੀਂ ਭਾਜੀ, ਮੈਂ ਨੀ ਗਾ ਜਾਣਾ।
ਕਿਉਂ?
ਉਹ ਫੇਰ ਮਾਮੀ ਨੇ ਗੱਲਾਂ ਕਰਨੀਆਂ ਵਾ।
ਉਹ ਸ਼ਦਾਈਆ, ਤੂੰ ਮਾਮੇ ਵਾਲੀ ਗੱਲ ਲੈ ਕੇ ਬੈਠਾ ਵਾ, ਛੱਡ ਪਰਾਂ ਗੱਲ ਨੂੰ, ਹੈਂ।
ਨਹੀਂ ਨਹੀਂ ਭਾਜੀ, ਗੱਲ ਦਾ ਗੁੱਸਾ ਨਾ ਕਰਿਓ ਹੁਣ।
ਵੇਖ, ਜਿਹੋ ਜਿਹੀਆਂ ਤੈਨੂੰ ਗਾਲਾਂ ਕੱਢੀਆਂ, ਉਹੋ ਜਿਹੀਆਂ ਮੈਨੂੰ ਕੱਢ ਲਈਆਂ, ਹੈਂ। ਸਾਡੇ ਦੋਵਾਂ 'ਚ ਕੋਈ ਫਰਕ ਵਾ ਕੋਈ? ਚੱਲ ਤੂੰ ਤਾਂ ਨਾ ਏਦਾਂ ਕਰ, ਹੈਂ।
ਨਹੀਂ ਭਾਜੀ, ਹਾਂ ਨੀ ਗੀ ਗੱਲ।
ਤੂੰ ਤਾਂ ਨਿੱਕਾ ਮਾਮਾ, ਏਦਾਂ ਨਾ ਕਰਿਆ ਕਰ।
ਫੇਰ ਵੇਖ ਲਿਆ ਤੇ ਮੰਮੀ ਤੇ ਅੱਗੇ ਰੋਣ ਡੇ ਆ, ਜੇ ਹੁਣ ਹੋ ਗਈਆਂ ਤੇ ਫਿਰ ਪਤਾ ਨਹੀਂ ਕੀ ਹੋਣਾ ਵਾ।
ਉਹ ਚੱਲ ਯਾਰ, ਮੈਂ ਤਾਂ ਬਥੇਰਾ ਸਮਝਾਇਆ ਮੰਮੀ ਨੂੰ ਵੀ ਉਹ ਬਾਰ-ਬਾਰ ਥੋੜ੍ਹੀ ਆਉਣਾ ਉਹਨਾਂ ਨੇ, ਛੁੱਟੀਆਂ ਕੱਟਣ ਆਉਂਦੇ ਵਿਚਾਰੇ ਉਹ। ਤੇ ਨਾਲੇ ਤੂੰ ਮੇਰਾ ਭਰਾ ਗੱਲ ਦਿਲ ਤੇ ਨਾ ਲਾ ਬਹੁਤੀ, ਠੀਕ ਹੈ ਨਾ?
ਚਲੋ। ਨਾ ਨਾ, ਮੈਂ ਕਾਹਤੋਂ ਲਾਉਣੀ।
ਤੇਰੀ ਤੇਰੀ ਉਮਰ 'ਚ ਬੰਦਾ ਹੁੰਦਾ ਬੇਪਰਵਾਹ, ਜੇ ਗੱਲ ਕਿਸੇ ਨੇ ਕਰਤੀ ਤਾਂ ਵੀ ਠੀਕ ਹੈ, ਨਹੀਂ ਕੀਤੀ ਤਾਂ ਵੀ ਠੀਕ ਵਾ।
ਹਾਂਜੀ। ਨਹੀਂ ਚਲੋ ਕੋਈ ਨਹੀਂ, ਮੈਨੂੰ ਤੇ ਚਲੋ ਕੀਤੀਆਂ ਕੀਤੀਆਂ, ਮੇਰੀ ਵੀ ਗਲਤੀ, ਚਲੋ ਕੱਪ ਡਿੱਗ ਗਿਆ ਮੇਰੇ ਕੋਲ।
ਉਹ ਚੱਲ ਯਾਰ, ਕਾਪੀ ਸੀ ਕੀ ਡੇ ਪਿਆ ਸੀ, ਕੁਛ ਨਹੀਂ ਹੋ ਗਿਆ ਯਾਰ। ਮੰਮੀ ਦਾ ਸੁਭਾਅ ਇਸ ਤਰ੍ਹਾਂ ਦਾ ਵਾ ਵੀ ਉਹ ਸਾਰਿਆਂ ਨੂੰ ਇੱਦਾਂ ਕਰਦੀ ਆ, ਕੋਈ ਵੀ ਹੋਵੇ ਭਾਵੇਂ।
ਨਹੀਂ ਫੇਰ ਇਹ ਨਾ ਹੋਏ ਮੇਰੇ ਕੋਲ ਗਲਤੀ ਹੋਏ, ਫੇਰ ਮੰਮੀ ਨੂੰ ਸੁਣਨਾ ਪਵੇ ਸਾਰਾ ਕੁਝ।
ਉਹ ਨਹੀਂ ਤੇ ਗਲਤੀ ਹੁੰਦੀ ਕੋਈ ਯਾਰ, ਗਲਤੀ ਕੀ ਹੋ ਜਾਏਗਾ।
ਤੇ ਨਾਲੇ ਭਾਜੀ ਅਸੀਂ ਨਾ ਸਵੇਰੇ ਚੱਲ ਜਾਣਾ ਵਾ।
ਯਾਰ ਮੈਨੂੰ ਨਾ ਕੋਈ ਸਕੂਨ ਜਿਹਾ ਨਹੀਂ ਆਉਣ ਡਿਆ ਮੇਰੇ ਮਨ ਨੂੰ, ਹੈਂ।
ਨਾਲੇ ਘਰ ਪਾਪਾ ਵੀ ਇਕੱਲੇ ਆ।
ਜੇ ਤੁਸੀਂ ਖੁਸ਼ੀ ਖੁਸ਼ੀ ਜਾਂਦੇ ਤਾਂ ਮੈਨੂੰ ਬੜਾ ਵਧੀਆ ਲੱਗਣਾ ਸੀਗਾ। ਹੁਣ ਤੁਸੀਂ ਪਤਾ ਨਹੀਂ ਕਿਹੜੇ ਹਿਸਾਬ ਨਾਲ ਜਾਣ ਡੇ ਜੇ, ਮਨ ਆਪਣਾ ਹੌਲਾ ਭਾਰਾ ਕਰਕੇ, ਇੱਦਾਂ ਮੈਂ ਚੰਗਾ ਨਹੀਂ ਲੱਗਦਾ।
ਨਹੀਂ ਭਾਜੀ, ਨਹੀਂ ਨਹੀਂ, ਇੱਦਾਂ ਦੀ ਨਹੀਂ ਕੋਈ ਗੱਲ।
ਮੈਨੂੰ ਇਹ ਤੁਸੀਂ ਖੁਸ਼ੀ ਖੁਸ਼ੀ ਆਏ ਤੇ ਖੁਸ਼ੀ ਖੁਸ਼ੀ ਜਾਓ ਰਮਾਨ ਨਾਲ ਆਪਣੇ ਘਰ ਹੈ। ਤੁਸੀਂ ਕਿਹੜਾ ਰੋਜ਼ ਰੋਜ਼ ਆਉਣਾ ਵਾ।
ਚਲੋ ਕੋਈ ਨਾ।
ਤੇ ਚੱਲ ਮੇਰੀ ਗੱਲ ਸੁਣ, ਇਹ ਗੱਲਾਂ ਛੱਡ, ਹੁੰਦੀਆਂ ਰਹਿੰਦੀਆਂ, ਤੇ ਖਾਣਾ ਕੀ ਅੱਡੇ ਤੇ ਚੱਲ ਚਲੀਏ।
ਨਹੀਂ ਭਾਜੀ, ਰਹਿਣ ਦਿਓ, ਮੈਂ ਤੁਹਾਨੂੰ ਕਹਿਣ ਡਿਆ ਜੇ।
ਹੂੰ ਮਾਰੋ ਉਧਰ ਇੱਕ, ਚੱਲ ਗਾ ਚਲੀਏ। ਐਵੇਂ ਬਹੁਤੀਆਂ ਗੱਲਾਂ ਦਿਲ ਤੇ ਲਾਉਣ ਡਿਆ ਪਿਆ ਤੂੰ ਅਜੇ ਹੁਣੇ ਹੀ।
ਚਲੋ ਕੋਈ
ਦੱਸ ਦੇ ਕੀ ਖਾਣਾ ਮੈਨੂੰ ਹੁਣੇ, ਮੈਂ ਫੋਨ ਕਰ ਦਿੰਦਾ ਵਾਂ।
ਨਹੀਂ, ਚਲੋ ਵੇਖ ਕੇ ਦੱਸਾਂਗੇ ਹੁਣ।
ਆਹ
ਵੇ ਮੇਰੀ ਗੱਲ ਸੁਣ, ਕਿੱਧਰ ਨੂੰ ਮੂੰਹ ਚੁੱਕਿਆ ਵਾ, ਕਿੱਧਰ ਨੂੰ ਲੱਗਾ ਜਾਣ? ਇੱਧਰ ਆ, ਗੱਲ ਸੁਣ ਮੇਰੀ।
ਤੂੰ ਨਾ ਖਲੋ ਮਾੜਾ ਮੋਟਰਸਾਈਕਲ ਤੇ ਮੈਂ ਆ ਗਈ, ਠੀਕ ਆ? ਮੰਮੀ ਬੋਲਿਆ ਤੇ ਚੱਜ ਨਾ ਕਰ।
ਕੀ ਬੋਲਾਂ? ਕਿੱਧਰ ਦੀ ਤਿਆਰੀ ਫੜੀ ਆ? ਬਾਹਰ ਹਨੇਰਾ ਹੋਣ ਡਿਆ ਵਾ, ਕਿੱਥੇ ਜਾਣਾ ਵਾ?
ਉਹ ਮੈਂ ਅੱਡੇ ਤੇ ਖਵਾ ਪਿਆ ਨਾ ਮੁੰਡੇ ਨੂੰ ਆਪ ਜਾ ਕੇ।
ਬੱਲੇ ਤੇਰੇ, ਖਵਾਲ ਪਿਆ ਲਿਆਉਣਾ ਵਾ। ਬੰਦੇ ਨੂੰ ਤੇ ਇੱਕ ਵਾਰ ਇੰਨੀ ਬੇਇੱਜ਼ਤੀ ਹੋਵੇ ਤਾਂ ਲੱਗ ਜਾਂਦੀ ਆ। ਇਹ ਤੇ ਬਸ਼ਰਮ ਆ, ਮਹਾ ਬਸ਼ਰਮ, ਕਿਤੇ ਇਹਨਾਂ ਨੂੰ ਤਾਂ ਲੱਗਦੀ ਨਹੀਂਗੀ। ਤੇ ਚੁੱਪ ਕਰਕੇ ਬਹਿ ਜਾ, ਰੋਟੀ ਪਾਣੀ ਬਣਿਆ ਉਹ ਖਾਓ।
ਮੰਮੀ ਤੂੰ ਨਾ ਹੱਦਾਂ ਟੱਪਦੀ ਜਾਂਦੀ ਹੁਣ।
ਤੇ ਫਿਰ ਕੀ ਕਰਾਂ ਮੈਂ? ਚਲ ਜਾ ਘਰੋਂ, ਤੁਹਾਨੂੰ ਪੈ ਜੂ ਪਿਓ ਪੁੱਤਾਂ ਨੂੰ ਠੰਡ।
ਤੇ ਕੀ
ਜਿਹੜਾ ਇਹ ਕੰਮ ਤੁਹਾਨੂੰ ਮੈਂ ਡੱਕਦੀ ਆ ਨਾ, ਤੁਸੀਂ ਮੇਰੇ ਸਿਰ ਚੜ ਚੜ ਕੇ ਕਰਨ ਡਏ ਜੇ। ਵੇਖ ਲਓ ਵੀ ਰੋਟੀ ਪਾਣੀ ਮੈਂ ਤੁਹਾਨੂੰ ਪਕਾ ਕੇ ਦੇਣਾ ਕਿ ਜਾਂ ਭੂਆ ਨੇ ਦੇਣਾ ਵਾ?
ਰੋਟੀ ਪਾਣੀ ਦੇ ਮੰਮੀ ਮਿਹਣੇ ਨਾ ਮਾਰ ਬਹੁਤੇ। ਉਹ ਚਾਰ ਦਿਨ ਆਏ ਤੇ ਕੀ ਆਖਰ ਆ ਗਈ ਸੀ ਇੱਥੇ?
ਤੇ ਬੰਦਿਆਂ ਵਾਂਗੂ ਰਹਿਣ।
ਬੰਦਿਆਂ ਵਾਂਗੂ ਰਹਿਣ ਦੇ, ਉਹ ਕੰਡੇ ਸਾਡੇ ਘਰ ਆ ਕੇ।
ਉੱਥੇ ਅੱਡੇ ਦੇ ਖਾਣੇ ਖਾਂਦੇ ਆ।
ਉਹ ਤੇ ਮੈਂ ਓਏ ਉਹ ਤੇ ਜਾਣ ਨਹੀਂ ਡਿਆ, ਆਂਦਾ ਵੀ ਮੰਮੀ ਨੇ ਮੇਰੇ ਫੇਰ ਗਲ ਪੈਣਾ।
ਤੂੰ ਲੈ ਕੇ ਤੁਰ ਪਿਆ ਫੇਰ ਉਹਨੂੰ।
ਉਹੀ ਗੱਲ ਹੋ ਗਈ, ਸੱਚੀ ਹੋਈ ਗੱਲ ਉਹਦੀ ਫੇਰ।
ਤੇ ਜੇ ਪਤਾ ਸੀ ਤੇ ਨਾ ਜਾਂਦਾ।
ਨਾ ਜਾਂਦਾ।
ਉਹੋ ਜਿਹਾ ਤੂੰ ਆ, ਤੇਰੀ ਜੇਬ ਵਿੱਚ ਪੈਸੇ ਹੋਣੇ ਚਾਹੀਦੇ ਆ। ਬਸ ਤੈਨੂੰ ਹੁੰਦਾ ਵੀ ਜਿੰਨਾ ਚਿਰ ਖਰਚੇ ਨਹੀਂ ਜਾਂਦੇ ਮੈਨੂੰ ਠੰਡ ਪੈਣੀ ਨਹੀਂਗੀ।
ਉਹ ਜੇ ਹੁਣ ਚਾਰ ਦਿਨ ਵਿਚਾਰਾ ਆ ਗਿਆ ਵਾ ਤਾਂ ਉਹਨੂੰ ਖਾਣਾ ਨਹੀਂਗਾ।
ਸਿਰ ਤੇ ਚੁੱਕ ਲੈ, ਚਾਰ ਦਿਨ ਆ ਗਿਆ ਵਾ ਤੇ ਲਈ ਫਿਰ ਉਹਨੂੰ ਹੂਟੇ ਦੇ।
ਨਾਲੇ ਕੱਲ ਦਾ ਭੂਆ ਨੂੰ ਪੁੱਛਿਆ ਜਾ ਕੇ ਵੀ ਕੀ ਹਾਲ ਆ ਤੇ ਕੀ ਨਹੀਂ।
ਤੇ ਕੀ ਪੁੱਛਾਂ ਉਹਨੂੰ, ਗੋਲੀ ਵੱਜੀ ਭੂਆ ਨੂੰ?
ਹਾਏ ਹਾਏ, ਆਹ ਕਾਹਦਾ ਰੌਲਾ ਪੈ ਗਿਆ ਵਾ? ਇਹ ਤੇ ਭਾਬੀ ਡਈ ਉੱਚੀ ਉੱਚੀ ਬੋਲਣ, ਤੇ ਲਾਗੇ ਮੈਨੂੰ ਲੱਗਦਾ ਸੈਰਸ ਵਾ। ਇਹਨਾਂ ਦੀ ਕਿਹੜੀ ਗੱਲ ਹੋ ਗਈ ਆ? ਉਹਦੇ ਵੀ ਹੁਣੇ ਗਿਆ ਮੇਰੇ ਲਾਗੋਂ। ਵੇਖਾਂ ਭਲਾ, ਉਹਦੇ ਤੇ ਗੱਲ ਨਹੀਂ ਪੈ ਗਈ ਫੇਰ ਕਿਤੇ?
ਜਿਹੜਾ ਮੈਂ ਪੁੱਛਾਂ?
ਗੋਲੀ ਵੱਜੀ ਆ, ਗੋਲੀ ਨੂੰ ਘੱਟ ਨਹੀਂ ਕੰਮ ਹੋਇਆ।
ਰੋਟੀ ਪਾਣੀ ਬਣਿਆ ਵਾ, ਖਾਣ ਡਈ ਆ, ਹੋਰ ਕੀ ਪੁੱਛਾਂ ਉਹਨੂੰ ਮੈਂ?
ਰੋ ਰੋ ਮਾੜਾ ਹਾਲ ਹੋ ਗਿਆ ਦੋਵਾਂ ਜਣਿਆਂ ਦਾ, ਤੈਨੂੰ ਹੋਰ ਤਰ੍ਹਾਂ ਹੋਣਾ ਮੰਮੀ।
ਆਹ ਰੋਣ ਡਈ ਆ, ਰੋਣ ਚੜਿਆ ਵਾ ਇਹਨੂੰ। ਕਾਹਦਾ ਰੋਣ ਚੜਿਆ ਵਾ?
ਤੇ ਰੋਣ ਆਉਂਦਾ ਨਹੀਂਗਾ ਜਦੋਂ ਬੇਇੱਜ਼ਤੀ ਹੋਇਆ ਆਈ ਤੇ ਭਰਾ ਘਰ ਆ ਤੇ ਭੂਆ ਬੇਇੱਜ਼ਤੀ ਕਰਨ ਲੱਗੇ।
ਜਦੋਂ ਪਤਾ ਨਾ ਉਹਨੂੰ ਵੀ ਮੇਰਾ ਸਰਦਾ ਨਹੀਂਗਾ, ਰਾਤ ਰਹੀ ਤਾਂ ਆਪਣੇ ਘਰ ਜਾਂਦੀ। ਉਹ ਜਿਵੇਂ ਇੱਥੇ ਪੱਕਾ ਡੇਰਾ ਲਾ ਕੇ ਬਹਿ ਗਈ ਆ ਤੇ ਫਿਰ ਬੇਇੱਜ਼ਤੀ ਕਰਾਉਣੀ ਆ।
ਹੁਣ ਤੇ ਆ ਕੇ ਕਿਤੇ ਭੁੱਲੇ ਭੁਲੇਖੇ, ਅੱਗੇ ਤੋਂ ਵੀ ਨਹੀਂ ਆਇਆ ਕਰਨਾ ਉਹਨਾਂ ਨੇ।
ਚੱਲ ਨਾ ਆਉਣ, ਨਹੀਂ ਆਉਂਦੇ ਤੇ।
ਚੱਲ ਮੰਮੀ, ਮੇਰਾ ਬਹੁਤਾ ਸਿਰ ਨਾ ਖਾਇਆ ਕਰ, ਮੈਂ ਉਹਨੂੰ ਖਵਾ ਕੇ ਲਿਆਵਾਂ ਵੱਡੇ ਜਾ ਕੇ।
ਐਡਾ ਅੰਤਰਾ ਮੁੰਡਾ ਵਾ ਨਾ, ਕਿਤੇ ਆਖੇ ਲੱਗਦਾ ਹੀ ਨਹੀਂਗਾ। ਮੈਂ ਖਵਾਲ ਪਿਆ ਲਿਆਵਾਂ, ਕੋਈ ਨਹੀਂ ਖਵਾ ਲਿਆ, ਗਾਂਹ ਤਾਂ ਆਉਣ ਸਹੀ। ਮੈਂ ਵੀ ਜਿੰਦੇ ਮਾਰ ਕੇ ਘਰੋਂ ਚੱਲ ਜਿਆ ਕਰਨਾ ਵਾ ਵੀ ਚੱਲ ਜਿੰਦਾ ਵੇਖ ਕੇ ਤਾਂ ਮੁੜ ਜਾਓਗੇ। ਗੰਦ ਪਾਇਆ ਇਹਨਾਂ ਨੇ ਕਿੱਡਾ।
ਹਾਏ ਹਾਏ ਰੱਬਾ, ਮੈਂ ਕੀ ਮਾੜਾ ਕੀਤਾ ਵਾ? ਸਾਰੀਆਂ ਕੁੜੀਆਂ ਦਾ ਜੀ ਕਰਦਾ ਆਪਣੇ ਪੇਕੇ ਘਰ ਜਾਣ ਨੂੰ। ਜੇ ਮੈਂ ਆ ਹੀ ਗਈ ਆਪਣਾ ਪੁੱਤ ਲੈ ਕੇ ਤੇ ਇੰਨੀ ਮਾੜੀ ਹਾਲਤ, ਜੇ ਉਹ ਮੁੰਡਾ ਕਰਦਾ ਵਾ ਉਹਨੂੰ ਨਹੀਂ ਕਰਨ ਦਿੰਦੀ। ਦੱਸ ਅਸੀਂ ਕੀ ਕਰੀਏ? ਅੱਜ ਰਹਿ ਕੇ ਨਾ ਮੈਂ ਬੜੀ ਵੱਡੀ ਗਲਤੀ ਕਰ ਲਈ ਆ। ਮੈਂ ਬਾਰ-ਬਾਰ ਆਪਣੇ ਪੁੱਤ ਦੀ ਬੇਇੱਜ਼ਤੀ ਕਰਾਉਣ ਡਈ ਆ। ਇਹਦਾ ਵੀ ਇਰਾਦਾ ਵਾ ਸਾਡੇ ਘਰ ਨਹੀਂ ਕੁਛ ਹੈਗਾ, ਸਾਨੂੰ ਰੱਬ ਨੇ ਸਭ ਕੁਝ ਦਿੱਤਾ ਵਾ। ਮੈਂ ਤੇ ਹਰੇ ਕਿੱਦਾਂ ਰਹਿਣੀ ਆ। ਮੈਂ ਤੇ ਇਹ ਸੋਚਿਆ ਸੀਗਾ ਚੱਲ ਪੇਕਿਆਂ ਦੇ ਘਰ ਜਾਊਂਗੀ, ਮਾਂ ਪਿਓ ਦੀਆਂ ਯਾਦਾਂ ਤਾਜ਼ਾ ਹੋਣਗੀਆਂ। ਕਰਾਂ ਤੇ ਕਰਾਂ ਕੀ? ਅੱਜ ਰਾਤ ਪਤਾ ਨਹੀਂ ਫੇਰ ਮੈਂ ਕਿੱਦਾਂ ਕੱਢਣੀ ਆ। ਇੱਕ ਤੇ ਮੁੰਡਾ ਵਾ ਨਾ ਸੈਰਸ, ਉਹ ਨਹੀਂ ਹਿੱਲਣ ਦੇਣ ਡਿਆ ਸਾਨੂੰ। ਉਹਨੂੰ ਨਹੀਂ ਪਤਾ ਲੱਗਦਾ ਵੀ ਮੇਰੀ ਮੰਮੀ ਗਲਤ ਵਾ। ਇੱਕ ਭਰਾ ਵਾ ਵਿਚਾਰਾ, ਭਰਾ ਵੱਲ ਵੇਖ ਕੇ ਵੀ ਤਰਸ ਆਉਂਦਾ ਵਾ। ਕੀ ਕਰਾਂ ਮੈਂ? ਜੇ ਇਹਦੇ ਗਲ ਪਵੇ ਜਾਂ ਇਹਦੇ ਹੱਥੀਂ ਪਵੇ, ਇਹ ਘਰ ਛੱਡ ਕੇ ਚਲ ਜੂਗੀ। ਤਾਂ ਵੀ ਮਾੜਾ, ਤਾਂ ਵੀ ਕਹਿਣਾ ਨਨਾਣ ਆਈ ਸੀਗੀ ਤੇ ਉਹ ਲੜਾ ਗਈ ਆ ਤੇ ਭਰਜਾਈ ਨੂੰ ਘਰੋਂ ਕਢਾ ਗਈ ਆ। ਉਹ ਵੀ ਇਲਜ਼ਾਮ ਮੇਰੇ ਸਿਰ ਤੇ ਲੱਗ ਜਾਣਾ ਵਾ। ਮੈਂ ਕੀ ਕਰਾਂ? ਮੈਨੂੰ ਤਾਂ ਕੁਛ ਸਮਝ ਨਹੀਂ ਆਉਣ ਡਈ। ਮੈਂ ਤਾਂ ਦਿਨ ਨੂੰ ਪਛਤਾਉਣ ਡਈ ਆ ਵੀ ਕਿਹੜੇ ਵੇਲੇ ਮੈਂ ਸੋਚ ਲਿਆ ਵੀ ਮੈਂ ਆਪਣੇ ਪੇਕੇ ਜਾਊਂਗੀ। ਕੀ ਕਰਾਂ ਹੁਣ ਮੈਂ? ਚੱਲ ਮਨਾ, ਅੱਜ ਦੀ ਰਾਤ ਔਖੀ ਸੌਖੀ ਕੱਟ ਲੈਨੀ ਆ ਤੇ ਸਵੇਰੇ ਸਵਖਤੇ ਚੱਲ ਜਾਣਾ ਮੈਂ ਮਾਂ ਪੁੱਤਾਂ ਨੇ। ਅਸੀਂ ਨਹੀਂ ਸਵੇਰੇ ਰੁਕਣਾ ਕਿਸੇ ਦੇ ਕਹਿਣ ਤੇ ਵੀ, ਜੋ ਮਰਜ਼ੀ ਹੋ ਜੇ। ਹੁਣ ਦੋਵੇਂ ਚੱਲ ਤੇ ਗਏ ਆ ਫੇਰ ਕਿਤੇ। ਚੱਲ ਆਉਂਦੇ ਆ ਨਾ, ਫਿਰ ਪੁੱਛਣੀ ਆ ਵੀ ਕੀ ਗੱਲ ਹੋਈ ਸੀਗੀ।
ਵਧੀਆ ਹੈਗਾ ਨਾ ਖਾਣਾ ਪੀਣਾ ਸਾਰਾ?
ਵਧੀਆ ਜੀ।
ਅੱਡੇ ਸਾਡੇ ਤੇ ਇਹ ਹੈਗਾ ਹੀ ਉਹ ਵੀ ਸਭ ਕੁਝ ਖਾਣ ਪੀਣ ਨੂੰ ਮਿਲ ਜਾਂਦਾ ਵਾ।
ਨਹੀਂ ਵੇਖਿਆ, ਬਾਕੀ ਅੱਡਿਆਂ ਨਾਲ ਤਰੱਕੀ ਤੁਹਾਡੀ।
ਤਰੱਕੀ ਤੇ ਬਥੇਰੀ ਆ, ਜੋ ਜੀ ਕਰਦਾ ਉਸੇ ਵੇਲੇ ਮੰਗਾ ਲਈਦਾ ਵਾ ਖਾਣ ਨੂੰ।
ਹੂੰ। ਹਾਂਜੀ।
ਆਹੋ।
ਪੁੱਤ, ਤੁਸੀਂ ਦੋਵੇਂ ਕਿੱਥੇ ਚੱਲ ਗਏ ਸੀਗੇ?
ਹਾਂਜੀ ਭੂਆ ਜੀ। ਉਹ ਅੱਡੇ ਤੇ ਮੈਂ ਚੱਲਾ ਖਵਾ ਪਿਆ ਲਿਆਵਾਂ ਤੈਨੂੰ ਕੁਝ।
ਹਾਏ ਹਾਏ, ਕੀ ਖਾਣਾ ਪੀਣਾ ਸੀ ਇਹਨੇ? ਤੂੰ ਵੀ ਨਾ ਹੱਦ ਹੀ ਕਰਦਾ ਵਾ। ਹੁਣ ਪੁੱਤ ਰਾਤ ਪਈ ਸੀਗੀ ਤੇ ਮੇਰਾ ਦਿਲ ਨਹੀਂ ਵਸ ਚ ਆਉਣ ਡਿਆ ਉਦੋਂ ਦਾ। ਮੈਂ ਤੇ ਕਦੇ ਦੀ ਡੀਕਣ ਡਈ ਆ ਵੀ ਤੁਸੀਂ ਕਦੋਂ ਘਰ ਆਓ। ਤੇ ਪੁੱਤ ਮੈਨੂੰ ਇੱਕ ਗੱਲ ਦੱਸ, ਤੇਰੀ ਮੰਮੀ ਬੜਾ ਬੋਲਣ ਡਈ ਅੱਜ, ਫੇਰ ਕੀ ਗੱਲ ਹੋ ਗਈ ਸੀ?
ਉਹ ਤੁਹਾਨੂੰ ਪਤਾ ਵਾ ਆਦਤ ਵਾ, ਜਦੋਂ ਘਰੋਂ ਜਾਣਾ ਕਿਤੇ ਤੇ ਬੋਲਣਾ ਹੀ ਬੋਲਣਾ ਵਾ।
ਨਹੀਂ ਪੁੱਤ, ਕੋਈ ਗੱਲ ਤਾਂ ਜ਼ਰੂਰ ਹੋਣੀ ਆ। ਮੈਨੂੰ ਤੇ ਲੱਗਦਾ ਤੂੰ ਉਹਦੇ ਲੈ ਕੇ ਗਿਆ ਵਾ ਨਾ, ਤਾਂ ਕਰਕੇ ਬੋਲਣ ਡਈ ਆ। ਥੋੜ੍ਹੀਆਂ ਥੋੜ੍ਹੀਆਂ ਗੱਲਾਂ ਤੇ ਮੇਰੇ ਕੰਨੀ ਪੈ ਗਈਆਂ ਸੀਗੀਆਂ।
ਤੁਹਾਨੂੰ ਮੈਂ ਦੱਸਿਆ ਤਾਂ ਹੈਗਾ ਭੂਆ ਜੀ ਵੀ ਮੰਮੀ ਨੂੰ ਪੈ ਗਈ ਆਦਤ ਵੀ ਜਦੋਂ ਘਰੋਂ ਕੋਈ ਜੀ ਜਾਣਾ ਵਾ ਤੇ 10 ਮਿੰਟ ਤਮਾਸ਼ਾ ਲਾ ਕੇ ਫੇਰ ਹੀ ਤੋਰਨਾ ਵਾ ਉਹਨੂੰ।
ਨਹੀਂ ਪੁੱਤ, ਇਹ ਆਦਤ ਨੀ ਗੀ, ਇਹ ਸਾਡੇ ਕਰਕੇ ਹੀ ਕਰਦੀ ਆ।
ਭੂਆ ਜੀ, ਤੁਸੀਂ ਇਹੋ ਜਿਹੀ ਗੱਲਾਂ ਨਾ ਸੋਚਿਆ ਕਰੋ।
ਪੁੱਤ ਕੀ ਕਰਾਂ ਮੈਂ, ਜਦੋਂ ਤੇਰੀ ਮੰਮੀ ਨੂੰ ਬੋਲਦਿਆਂ ਸੁਣਿਆ ਨਾ, ਫਿਰ ਦਿਮਾਗ 'ਚ ਕਈ ਗੱਲਾਂ ਆਉਂਦੀਆਂ ਵਾ। ਤੈਨੂੰ ਪਤਾ ਹੀ ਆ ਨਾ, ਉਹ ਵੀ ਨਿਆਣਾ ਵਾ ਵਿਚਾਰਾ, ਤੇ ਇਹ ਆ ਵੀ ਸੋਚਦਾ ਬੜਾ ਵਾ।
ਉਹੀ ਤੇ ਮੈਂ ਵੇਖਦਾ ਨਾ, ਮੈਂ ਇਹਨੂੰ ਸਮਝਾਉਣ ਵੀ ਡਿਆ ਸੀ। ਮੈਂ ਕਿਹਾ ਮੰਮੀ ਦਾ ਸੁਭਾਅ ਹੀ ਇੱਦਾਂ ਦਾ ਵਾ। ਮੈਂ ਜੋ ਤੈਨੂੰ ਕਹਿ ਲਿਆ ਸੋ ਮੈਨੂੰ ਕਹਿ ਲਿਆ। ਮੈਂ ਇੱਕੋ ਗੱਲ ਹੀ ਆ ਸਾਡੇ ਦੋਵਾਂ ਦੀ। ਮੈਂ ਤੇਰੇ 'ਚ ਕਿਹੜਾ ਵੱਡਿਆ ਕੋ ਹੈ।
ਉਹ ਤੇ ਗੱਲ ਪੁੱਤ ਠੀਕ ਵਾ, ਇਹਦੀ ਘਰ ਵੀ ਆਦਤ ਇਹੋ ਹੀ ਆ। ਇਹਨੂੰ ਕੋਈ ਕੁਛ ਕਹਿ ਦੇ ਨਾ, ਇਹਨੇ ਸਾਰਾ ਸਾਰਾ ਦਿਨ ਉਹੀ ਗੱਲ ਸੋਚੀ ਜਾਣੀ ਆ। ਮੈਂ ਤੇ ਬੜੀ ਵਾਰੀ ਇਹਨੂੰ ਕਹਿੰਦੀ ਹੁੰਦੀ ਆ ਵੀ ਗੱਲਾਂ ਦੀ ਪਰਵਾਹ ਨਹੀਂ ਕਰੀਦੀ ਹੁੰਦੀ ਪੁੱਤ, ਚੁੱਪ ਕਰਕੇ ਇਹ ਕੰਨੋਂ ਸੁਣੀ ਦੀ ਤੇ ਇਹ ਕੰਨ ਕੱਢ ਦਈਦੀ ਆ, ਪਰ ਨਹੀਂ, ਇਹ ਤੇ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ ਵਾ।
ਉਹ ਚਲੋ ਭੂਆ ਜੀ, ਜੇ ਨਿਆਣਾ ਵਾ, ਤੇ ਕਈ ਗੱਲਾਂ ਮਨ ਤੇ ਲੱਗ ਜਾਂਦੀਆਂ ਵਾ। ਜਦੋਂ ਸਿਆਣਾ ਹੋ ਗਿਆ ਆਪੇ ਪਤਾ ਲੱਗ ਜਾਣਾ ਸਭ ਕੁਛ।
ਪੁੱਤ ਮੇਰੀ ਗੱਲ ਸੁਣ, ਅੱਜ ਤੂੰ ਸਾਨੂੰ ਰੱਖ ਕੇ ਬੜੀ ਵੱਡੀ ਗਲਤੀ ਕੀਤੀ ਹੈ। ਆਪਾਂ ਕੀ ਕਰਨਾ ਸੀ ਇੱਥੇ ਰਹਿ ਕੇ ਹੁਣ?
ਭੂਆ ਜੀ, ਇਹ ਗੱਲ ਨਾ ਕਹੋ ਤੁਸੀਂ, ਫਿਰ ਮੇਰੇ ਦਿਲ ਨੂੰ ਬਹੁਤ ਦੁਖੀ ਹੁੰਦਾ ਮੈਂ।
ਪੁੱਤ ਦਿਲ ਤੇ ਦੁਖੀ ਹੁੰਦਾ ਵਾ, ਪਰ ਤੈਨੂੰ ਇਹ ਵੀ ਪਤਾ ਨਾ ਤੇਰਾ ਫੁੱਫੜ ਵਿਚਾਰਾ ਕਿਸੇ ਦੇ ਘਰੋਂ ਰੋਟੀ ਖਾਣ ਡਿਆ ਵਾ, ਤੇ ਅੱਜ ਮੈਂ ਫੋਨ ਕਰਕੇ ਕਿਹਾ ਸੀ ਵੀ ਅੱਜ ਆਪਾਂ ਆ ਜਾਣਾ ਵਾ, ਤੇ ਅੱਜ ਵੀ ਉਹ ਉਡੀਕ ਉਡੀਕ ਕੇ ਵਿਚਾਰੇ ਤੇ ਫਿਰ ਸੁੱਤੇ ਹੋਣੇ ਆ।
ਮੈਂ ਤੇ ਭਾਈ ਨੂੰ ਕਿਹਾ ਸੀ, ਮੈਂ ਕਿਹਾ ਅਸੀਂ ਸਵੇਰੇ ਚੱਲ ਜਾਣਾ ਤੇ ਸਾਨੂੰ ਰੁਕ ਕੇ ਆਉਣਾ, ਘਰ ਪਾਪਾ ਵੀ ਇਕੱਲੇ ਆ।
ਪੁੱਤ ਸੱਚੀ ਗੱਲ ਵਾ, ਮੈਨੂੰ ਪਤਾ ਵਾ ਤੂੰ ਬਥੇਰਾ ਕਰਦਾ ਮੇਰੇ ਨਾਲ ਹੈ।
ਤੁਹਾਨੂੰ ਪਤਾ ਹੀ ਇਕੱਲੇ ਬੰਦੇ ਟਾਈਮ ਕਿੱਦਾਂ ਲੰਘਦਾ।
ਤੇਰੇ ਕਰਕੇ ਤੇ ਵੀਰ ਕਰਕੇ ਤੇ ਮੈਂ ਇੱਥੇ ਰੁਕੀ ਇੰਨੇ ਦਿਨ, ਨਹੀਂ ਤੇ ਮੈਂ ਪਹਿਲੇ ਦਿਨ ਹੀ ਚੱਲ ਜਾਣਾ ਸੀਗਾ।
ਭੂਆ ਜੀ, ਮੈਨੂੰ ਇਹ ਵੀ ਤੁਸੀਂ ਖੁਸ਼ੀ ਖੁਸ਼ੀ ਆਏ ਤੇ ਖੁਸ਼ੀ ਖੁਸ਼ੀ ਚੱਲ ਜਾਣਾ ਵਾ। ਮੈਨੂੰ ਕੀ ਪਤਾ ਵਿੱਚ ਆਹ ਪੰਗਾ ਪੈ ਜਾਣਾ ਵਾ।
ਚੱਲ ਕੋਈ ਨਹੀਂ ਪੁੱਤ, ਗੱਲਾਂ ਤੇ ਹਰ ਘਰ ਵਿੱਚ ਹੋ ਜਾਂਦੀਆਂ ਵਾ, ਕੋਈ ਗੱਲ ਨਹੀਂ।
ਤੇ
ਮੇਰੀ ਗੱਲ ਸੁਣ, ਆਪਾਂ ਹੁਣ ਸਵੇਰੇ ਚੱਲ ਜਾਣਾ ਹੀ ਆ, ਸਾਨੂੰ ਸਵੇਰੇ ਨਾ ਡੱਕੀ, ਠੀਕ ਵਾ ਨਾ?
ਆਹੋ ਚਲੋ ਕੋਈ ਨਹੀਂ, ਸ਼ਾਮਾਂ ਜਿਹੇ ਨੂੰ ਚੱਲ ਜਿਓ ਸਵੇਰੇ ਫਿਰ।
ਨਹੀਂ ਸ਼ਾਮੀ ਨਹੀਂ, ਕੱਲ ਮੈਂ ਸੁੱਤੇ ਚੱਲ ਜਾਣਾ ਵਾ।
ਨਹੀਂ ਨਹੀਂ, ਸੁੱਖ ਨਹੀਂ ਜਾਣਾ, ਸ਼ਾਮੀ ਚੱਲ ਜਿਓ।
ਵੇਖ ਮੇਰੀ ਗੱਲ ਸੁਣ, ਨਹੀਂ ਨਹੀਂ, ਮੇਰਾ ਪਿੰਡ ਕਿੱਡਾ ਕੁ ਦੂਰ ਵਾ, ਜੇ ਤੇਰਾ ਇੰਨਾ ਮਿਲਣ ਨੂੰ ਜੀ ਕਰਦਾ ਤਾਂ ਉੱਥੇ ਆ ਜੀ, ਠੀਕ ਵਾ ਨਾ?
ਜਾਣਾ ਵਾ ਨਾ, ਜਾਣਾ ਵਾ। ਚਲੋ ਮੈਂ ਤੁਹਾਡੇ ਕੋਲ 2 ਦਿਨ ਆ ਕੇ ਰਹੂੰਗਾ ਫਿਰ।
ਆਹੋ ਰਵੀ ਆਣ ਕੇ, ਕੋਈ ਗੱਲ ਨਹੀਂ।
ਆਹੋ।
ਤੇ ਵੀਰ ਕਿੱਥੇ ਆ?
ਡੈਡੀ ਤੇ ਸੌਂ ਗਏ ਹੋਣੇ ਹੁਣ ਉਹ ਪਰਲੇ ਅੰਦਰ।
ਆਹੋ ਆ ਸੌਂ ਗਏ।
ਵੇਖਾਂ ਕਿੱਡੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਨਾ ਮੁੰਡੇ ਨੂੰ ਆਪਣੀਆਂ ਗੱਲਾਂ 'ਚ ਲਿਆਉਣ ਡਈ ਆ। ਐਵੇਂ ਤੇ ਨਹੀਂ ਮੇਰੇ ਗਾੜੀ ਜ਼ਬਾਨ ਚਲਾਉਂਦਾ, ਤਾੜ ਤਾੜ ਬੋਲਦਾ ਵਾ। ਮਿੱਠੀ ਬਣ ਡਈ ਆ ਨਾ ਵੀ ਜਿੰਨਾ ਦੁੱਖ ਮੈਨੂੰ ਆ ਭਤੀਏ ਦਾ, ਨਾ ਮਾਂ ਨੂੰ ਨਹੀਂਗਾ ਹੈਗਾ। ਕੋਈ ਗੱਲ ਨਹੀਂ, ਤੂੰ ਇੱਕ ਵਾਰ ਨਿਕਲ ਤੇ ਸਹੀ ਹਾਂ ਇੱਥੋਂ। ਕਹਿਣ ਡਈ ਆ ਸਵੇਰੇ ਮੈਂ ਚੱਲ ਜਾਣਾ, ਤੂੰ ਜਾ, ਤੇਰੇ ਮਗਰ ਤੇ ਮੈਂ ਪਾਣੀ ਡੋਲੂੰਗੀ, ਲੀੜਾ ਕੱਪੜਾ ਜਿੱਥਾ ਸਮਝੀ ਸਾਰਾ ਧੋਊਂਗੀ ਵੀ ਮਹਾ ਕਲੰਕ ਕਿਤੇ ਗਲੋਂ ਲੱਥਾ ਵਾ। ਕਿਤੇ ਜਿਉਂ ਆਈ ਨਿਕਲਣ ਦਾ ਨਾਂ ਹੀ ਨਹੀਂ ਲੈਣ ਡਈ। ਉਹੋ ਜਿਹਾ ਮੇਰਾ ਮੁੰਡਾ ਵਾ। ਇਹ ਨਾ ਮੈਂ ਅੱਡੇ ਤੈਨੂੰ ਖਵਾਲ ਕੇ ਲੈ ਆਵਾਂ ਤੇ ਉਹਨੇ ਭੂਆ ਨੂੰ ਵੀ ਮਗਰ ਬਾਹਰ ਲੈਣਾ ਸੀ, ਉਹਨੂੰ ਬਰਗਰ ਖਵਾ ਲਿਆਉਣੇ ਸੀ, ਉਹਨੂੰ ਕਿਹੜਾ ਲੰਘਦੇ ਨਹੀਂ ਸੀ। ਰੋਟੀ ਨਹੀਂ ਨਾ ਇਹਨਾਂ ਨੂੰ ਹੁਣ ਲੰਘਦੀ, ਇੱਥੇ ਆਣ ਕੇ ਬਰਗਰ ਹੀ ਲੰਘਦੇ ਆ। ਕੋਈ ਗੱਲ ਨਹੀਂ, ਕਿੰਨੇ ਕੁ ਦਿਨ ਖਾਣੇ ਆ, ਚਲੀ ਜਾਣਾ ਸਵੇਰੇ।
ਭੂਆ ਜੀ, ਜੋ ਪਿੱਛੇ ਹੋ ਗਿਆ ਠੀਕ ਵਾ, ਪਰ ਆਪਣੇ ਦਿਲ 'ਚ ਗੁੱਸਾ ਨਾ ਰੱਖਿਓ, ਠੀਕ ਆ ਕੋਈ। ਜਿੱਦਾਂ ਪਹਿਲਾਂ ਹੁੰਦੇ ਉਦਾਂ ਹੀ ਆਇਆ ਕਰਨਾ ਵਾ।
ਕੋਈ ਨਹੀਂ ਪੁੱਤ, ਆਉਣਾ ਵਾ, ਆਉਣਾ ਕਿਉਂ ਨਹੀਂ ਆ, ਪੇਕੇ ਆ ਮੇਰੇ, ਜੇ ਪੇਕੇ ਨਾ ਆਉਂਗੀ ਤੇ ਮੈਂ ਕਿੱਥੇ ਜਾਣਾ ਵਾ? ਹੋਰ ਮੇਰਾ ਕਿਹੜਾ ਥਾਂ ਵਾ ਜਾਣ ਵਾਲਾ? ਠੀਕ ਆ ਨਾ? ਤੂੰ ਨਾ ਫਿਕਰ ਕਰਿਆ ਕਰ ਬਹੁਤਾ, ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਬਥੇਰਾ ਕਰਦੇ ਜੇ ਤੁਸੀਂ ਮੇਰਾ, ਤੇ ਜੇ ਭਰਜਾਈ ਗੱਲਾਂ ਵੀ ਕਰ ਲੈਂਦੀ ਆ ਨਾ ਤੇ ਮੈਨੂੰ ਕੋਈ ਪਰਵਾਹ ਨੀ ਗੀ, ਠੀਕ ਆ ਨਾ?
ਹਾਂ,
ਮੈਂ ਤੇ ਆਉਣਾ ਹੀ ਆਉਣਾ, ਆਪਣਾ ਪਿੰਡ ਥੋੜੀ ਛੱਡ ਦੇਣਾ ਪੁੱਤ।
ਸਹੀ ਗੱਲ ਵਾ।
ਤੇ ਚੱਲ ਹਨੇਰਾ ਬੜਾ ਹੋ ਗਿਆ, ਉੱਠੋ ਤਾਂ ਸੌਵੋ ਹੁਣ।
ਤੇ ਨਿੱਕਿਆ, ਤੂੰ ਵੀ ਮੇਰੀ ਸੁਣ ਲੈ ਗੱਲ, ਤੂੰ ਵੀ ਗੱਲ ਦਿਲ ਤੇ ਨਾ ਬਹੁਤੀ ਲਾਇਆ ਕਰ, ਠੀਕ ਹੈ ਨਾ?
ਹਾਂਜੀ। ਨਾ ਨਾ।
ਤੂੰ ਅਜੇ ਨਿਆਣਾ ਵਾ, ਠੀਕ ਆ, ਤੂੰ ਬਹੁਤਾ ਸੋਚਿਆ ਨਾ ਕਰ ਇਹੋ ਜਿਹੀਆਂ ਗੱਲਾਂ।
ਨਹੀਂ ਭਾਈ, ਮੈਂ ਤਾਂ ਨਹੀਂ ਸੋਚਦਾ।
ਤੂੰ ਸਿਰਫ ਆਪਣਾ ਪੜ੍ਹਾਈ ਵੱਲ ਧਿਆਨ ਰੱਖ। ਇਹੋ ਜਿਹੀ ਗੱਲ ਕਿਤੇ ਹੁੰਦੀ ਤੇ ਸਿਰੋਂ ਲੰਘਾਈ ਹੁੰਦੀ ਉਸੇ ਵੇਲੇ, ਇੱਧਰੋਂ ਸੁਣੀ ਉੱਧਰੋਂ ਕੱਢਤੀ।
ਨਹੀਂ, ਇਹ ਤੇ ਗੱਲ ਹੈਗੀ।
ਆਹੋ, ਤੇ ਚੱਲ ਜਾ ਕੇ ਨਾ ਤੇ ਸੌਂ ਮੇਰਾ ਵੀਰ ਆ ਕੇ। ਆਹ
ਚੱਲ ਠੀਕ ਆ ਪੁੱਤ, ਤੂੰ ਵੀ ਸੌਂ ਤੇ ਸਵੇਰੇ ਆਪਾਂ ਟਾਈਮ ਨਾਲ ਚੱਲ ਜਾਣਾ ਈ ਹੁਣ।
ਚਲੋ ਮੰਮੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ। ਆਹ
ਚੱਲ ਪੁੱਤ।
ਭਾਈ, ਤੁਸੀਂ ਸੌਂ ਜਾਓ ਫਿਰ।
ਹੂੰ ਹੂੰ ਵੇਖ ਲਾ ਵਿਚਾਰੇ ਕਿੱਡੇ ਚੰਗੇ ਈ ਓ, ਗੱਲਾਂ ਬਾਤਾਂ ਕਰਾ ਕੇ ਵੀ ਕਹਿੰਦੇ ਵੀ ਕੋਈ ਗੱਲ ਨਹੀਂ, ਆਇਆ ਕਰਾਂਗੇ। ਕਿੱਥੇ ਲੱਭਦੇ ਇਹੋ ਜਿਹੇ ਰਿਸ਼ਤੇਦਾਰ? ਇੱਕ ਸਾਡੀ ਮੰਮੀ ਹੈ, ਪਰਵਾਹ ਹੀ ਕਿਸੇ ਗੱਲ ਦੀ ਨਹੀਂ ਗੀ, ਸਗੋਂ ਸਿਰ ਦੇ ਵਾਲਾਂ ਨੂੰ ਪੈਂਦੀ ਜਦੋਂ ਸਮਝਾਈਏ ਤੇ। ਚੱਲ ਆਪੇ ਕਿਤੇ ਮਹਾਰਾਜ ਮੱਤ ਬੁੱਧ ਪਾ ਦੇਗੇ ਚੰਗੀ।